ਬੜੀ ਜਲਦੀ ਦੇਖੋਗੇ ਕਿ ਵੱਡੇ ਵੱਡੇ ਜਿਹੜੇ ਨਸ਼ਾ ਤਸਕਰ ਨੇਗੇ ਉਹਨਾਂ ਸਾਰਿਆਂ ਦੇ ਖਿਲਾਫ ਕਾਰਵਾਈ ਤੁਹਾਨੂੰ ਦੇਖਣ ਨੂੰ ਮਿਲੇ ਕੋਈ ਨਹੀਂ ਬਖਸ਼ਿਆ ਜਾਊਗਾ ਜੀ ਚਾਹੇ ਕਿਸੇ ਵੀ ਰਾਜਨੀਤਿਕ ਪਾਰਟੀ ਦਾ ਸਾਰੀਆਂ ਰਾਜਨੀਤਿਕ ਪਾਰਟੀਆਂ ਚਾਹੇ ਕੋਈ ਬਿਊਰੋਕਰੇਸੀ ਆ ਚਾਹੇ ਕੋਈ ਪੁਲਿਸ ਅਫਸਰ ਆ ਚਾਹੇ ਕੋਈ ਸਬੰਧ ਦਾ ਅਫਸਰ ਆ ਚਾਹੇ ਕੋਈ ਪੋਲੀਟੀਸ਼ੀਅਨ ਆ ਜਿਹੜਾ ਵਿੱਚ ਇਨਵੋਲਵ ਹੋਇਆ ਉਹਦੇ ਖਿਲਾਫ ਸਖ਼ਤ ਕਾਰਵਾਈ ਹੋਵੇ ਦੇਖੋ ਲਗਭਗ 2 ਮਹੀਨੇ ਪਹਿਲਾਂ ਪੰਜਾਬ ਦੇ ਮਾਨਯੋਗ ਮੁੱਖ ਮੰਤਰੀ ਸਰ ਭਗਵੰਤ ਸਿੰਘ ਮਾਨ ਜੀ ਵੱਲੋਂ ਯੁੱਧ ਨਸ਼ਿਆਂ ਦੇ ਵਿਰੁੱਧ ਇੱਕ ਤਾਕਤਵਰ ਮਹਮ ਜਿਹੜੀ ਆ ਪੰਜਾਬ ਸ਼ੁਰੂ ਕੀਤੀ ਗਈ ਇੱਕ ਬਹੁਤ ਵੱਡੀ ਲੜਾਈ ਜਿਹੜੀ ਆ ਨਸ਼ਿਆਂ ਦੇ ਖਿਲਾਫ ਪੰਜਾਬ ਦੇ ਅੰਦਰ ਉਹਦੀ ਸ਼ੁਰੂਆਤ ਹੋਈ ਬੇਸ਼ੱਕ ਪਿਛਲੇ 3 ਸਾਲਾਂ ਤੋਂ ਲਗਾਤਾਰ ਸਰਕਾਰ ਜਿਹੜੀ ਆ ਨਸ਼ਿਆਂ ਨੂੰ ਖਤਮ ਕਰਨ ਲਈ ਪੂਰਾ ਜੋਰ ਲਾ ਰਹੀ ਸੀ ਪਰ ਲੇਕਿਨ ਹੁਣ ਜਿਹੜਾ ਉਹ ਅੰਤਮ ਦੌਰ ਦੇ ਅੰਦਰ ਉਹ ਲੜਾਈ ਸ਼ਾਮਿਲ ਹੋਈ ਆ ਸੋ ਉਸ ਦੇ ਤਹਿਤ ਅਸੀਂ ਬਲੇਜ਼ ਡਿਫੈਂਸ ਕਮੇਟੀਆਂ ਵਾਰਡ ਡਿਫੈਂਸ ਕਮੇਟੀਆਂ ਪਿੰਡਾਂ ਦੇ ਸਰਪੰਚ ਪੰਚ ਨੰਬਰਦਾਰ ਐਮਸੀ ਸਾਹਿਬਾਨ ਸਾਡੇ ਚੁਣੇ ਹੋਏ ਨਮਾਇंदे ਐਮਐਲਏ ਸਾਹਿਬਾਨ ਸਾਰੇ ਚੇਅਰਮੈਨ ਸਾਹਿਬਾਨ ਸਾਰੇ ਇੱਕ ਜੁੱਟ ਹੋ ਕੇ ਪ੍ਰਸ਼ਾਸਨ ਦੇ ਨਾਲ ਲੱਗਿਆ ਸਾਡੇ ਅਧਿਕਾਰੀ ਪੁਲਿਸ ਅਧਿਕਾਰੀ ਦੇ ਨਾਲ ਲੱਗਿਆ ਤਾਂ ਕਿ ਪੰਜਾਬ ਦੇ ਅੰਦਰੋਂ ਨਸ਼ਿਆਂ ਦਾ ਮੁਕੰਮਲ ਖਾਤਮਾ ਹੋਵੇ ਅੱਜ ਉਸੇ ਰੇੜੀ ਤਹਿਤ ਪਟਿਆਲਾ ਤੇ ਅਸੀਂ ਜਿਹੜਾ ਜਿੰਨੇ ਸਾਡੇ ਵਲੰਟੀਅਰ ਨੇਗੇ ਜਿਹੜੇ ਬਲੇ ਡਿਫੈਂਸ ਕਮੇਟੀਆਂ ਨੇ ਕੀਆ ਜਾਂ ਵਾਰਡ ਡਿਫੈਂਸ ਕਮੇਟੀਆਂ ਨੇ ਕੀਆ ਉਹਨਾਂ ਸਾਰੇ ਮੈਂਬਰ ਸਾਹਿਬਾਨ ਨੂੰ ਅਸੀਂ ਸੌਂਚ ਪਾਉਣ ਲਈ ਪਹੁੰਚਿਆ ਤਾਂ ਕਿ ਉਹਨਾਂ ਨੂੰ ਹੋਰ ਲਾਭੰਦ ਕੀਤਾ ਜਾਵੇ ਕਿਉਂਕਿ ਅੱਜ ਜਿਹੜੀ ਨਸ਼ਿਆਂ ਦੇ ਵਿਰੋਧ ਮਹਿੰਮ ਆ ਪੰਜਾਬ ਦੇ ਅੰਦਰ ਉਹ ਇੱਕ ਲੋਕ ਲਹਿਰ ਬਣ ਚੁੱਕੀ ਆ ਅੱਜ ਆ ਬਾਹਰੇ ਲੋਕ ਜਿਹੜਾ ਉਹ ਪ੍ਰਸ਼ਾਸਨ ਦਾ ਸਾਥ ਦੇ ਰਹੇ ਨੇਗੇ, ਪੁਲਿਸ ਦਾ ਸਾਥ ਦੇ ਰਹੇ ਨੇਗੇ, ਸਰਦਾਰ ਭਗਵੰਤ ਸਿੰਘ ਮਾਨ, ਮਾਨ ਜੋ ਮੁੱਖ ਮੰਤਰੀ ਸਾਹਿਬ ਦਾ ਸਾਥ ਦੇ ਰਹੇ ਨੇਗੇ ਕਿਉਂਕਿ ਹਰ ਇੱਕ ਲੋਕ ਚਾਹੁੰਦਾਗਾ ਕਿ ਪੰਜਾਬ ਵਿੱਚੋਂ ਨਸ਼ਿਆਂ ਦਾ ਖਾਤਮਾ ਹੋਵੇ। ਪੁਰਾਣੇ ਸਮਿਆਂ ਦੇ ਅੰਦਰ ਜਦੋਂ ਪੰਜਾਬ 'ਚ ਅਕਾਲੀ ਦਲ ਬੀਜੇਪੀ ਦੀ ਸਰਕਾਰ ਸੀ, ਉਸ ਸਮੇਂ ਨਸ਼ਿਆਂ ਦੇ ਬੀਜ ਜਿਹੜੇ ਨੇ ਉਹ ਪੰਜਾਬ 'ਚ ਬੀਜੇ ਗਏ। ਉਸ ਸਮੇਂ ਸਾਡੀ ਪੰਜਾਬ ਦੀ ਜਵਾਨੀ ਨੂੰ ਬਰਬਾਦ ਕਰਨ ਦੇ ਲਈ ਭਾਰਤੀ ਜਨਤਾ ਪਾਰਟੀ ਤੇ ਅਕਾਲੀ ਦਲ ਨੇ ਨਸ਼ਿਆਂ ਦੇ ਬੀਜ ਜਿਹੜੀ ਆ ਉਹ ਪੰਜਾਬ 'ਚ ਰੱਖੀ। ਔਰ ਉਸ ਨੂੰ ਵਧਾ ਫਲਾ ਕੇ ਅੱਗੇ ਜਿਹੜਾ ਉਹਨੂੰ ਪਾਣੀ ਪਾਇਆ ਉਹ ਕਾਂਗਰਸ ਪਾਰਟੀ ਨੇ ਪਰ ਲੇਕਿਨ ਪੰਜਾਬ ਦੇ ਲੋਕਾਂ ਨੇ ਸਾਡੀ ਡਿਊਟੀ ਲਈ ਆ ਸਰਦਾਰ ਭਗਵੰਤ ਸਿੰਘ ਮਾਝੀ ਦੀ ਡਿਊਟੀ ਲਈ ਆ ਆਮ ਆਦਮੀ ਪਾਰਟੀ ਦੀ ਡਿਊਟੀ ਲਈ ਆ ਸਾਡੇ ਕੌਮੀ ਕਰਮინਰ ਅਰਵਿੰਦ ਕੇਜਰੀਵਾੜੀ ਖੁਦ ਇਸ மே ਇਹਨੂੰ ਸਿੱਧਾ ਹੋ ਇਹਦੇ ਨਜ਼ਰ ਰੱਖੀ ਹੋਈ ਆ ਆਪ ਬਾਤ ਕਰਦੇ ਨੇ ਹਰ ਰੋਜ਼ ਦੀਆਂ ਮੀਟਿੰਗਾਂ ਦੇਖਦੇ ਨੇ ਕਿ ਕਿੱਥੇ ਕੀ ਪ੍ਰਬੰਧ ਹੋਣਾ ਚਾਹੀਦਾ ਉਹ ਕਰਦੇ ਨੇ ਤਾਂ ਕਿ ਪੰਜਾਬ ਜਿਹੜਾ ਦੇਸ਼ ਦਾ ਪਹਿਲਾ ਸੂਬਾ ਬਣੇ ਜਿਹੜਾ ਨਸ਼ਾ ਮੁਕਤ ਹੋਵੇ ਔਰ ਪੰਜਾਬ ਪਹਿਲਾ ਸੂਬਾ ਬਣੇ ਜਿਹਦੇ ਅੰਦਰ ਕੋਈ ਨਸ਼ਾ ਤਸਕਰ ਨਾ ਬਚੇ ਇਸੇ ਗੱਲ ਕਰਕੇ ਨਸ਼ਾ ਤਸਕਰਾਂ ਦੇ ਹੌਸਲੇ ਤੋੜੇ ਜਾ ਰਹੇ ਨੇ ਉਹਨਾਂ ਦੇ ਘਰ ਤੋੜੇ ਜਾ ਰਹੇਗੇ ਜਿਹੜੀ ਉਹਨਾਂ ਨੇ ਇਲੀਗਲ ਪ੍ਰਾਪਰਟੀ ਬਣਾਈ ਆ ਉਹਨੂੰ ਤੈਸਨਾਸ ਕੀਤਾ ਜਾ ਰਿਹਾ ਸਮਾਜ ਸਮਝਦਾ ਇਹ ਇੱਕ ਵਹਿਮ ਜਿਹੜੀ ਆ ਉਹ ਹੁਣ ਸਿਖਰਾਂ ਤੇ ਆ ਹੁਣ ਜਿਹੜਾ ਨਸ਼ਿਆਂ ਦਾ ਅੰਤ ਬਿਲਕੁਲ ਨੇੜੇ ਆਗਾ ਔਰ ਪੰਜਾਬ ਦੇ ਲੋਕਾਂ ਨੇ ਇਹ ਗੱਲ ਪੱਕੀ ਠਾਨ ਲਈ ਕਿ ਪੰਜਾਬ ਤੋਂ ਨਸ਼ੇ ਖਤਮ ਕਰਨੇ ਨੇ ਕਿਉਂਕਿ ਪੰਜਾਬ ਜਿਹੜਾ ਉਹ ਗੁਰੂਆਂ ਪੀਰਾਂ ਦੀ ਧਰਤੀ ਆ ਪੰਜਾਬ ਸੂਰਬੀਰ ਯੋਦਾਬਾਦੀ ਧਰਤੀ ਆ ਕਿੱਥੇ بڑے بڑے ਸੂਰਬੀਰ ਪੈਦਾ ਹੋਏ ਨੇ ਕਿ ਇੱਥੇ ਬਹੁਤ ਬਹੁਤ ਵੱਡੇ ਵੱਡੇ ਧਾਰਮਿਕ ਲੀਡਰ ਪੈਦਾ ਹੋਏ ਨੇ ਕਿ ਧਾਰਮਿਕ ਸਾਡੇ ਸੰਤ ਪੈਦਾ ਹੋਏ ਨੇ ਕਿ ਔਰ ਇਸ ਧਰਤੀ ਉੱਤੇ ਮਨਸੰਬੰਧ ਨਸ਼ਿਆਂ ਦਾ ਕੋਈ ਕੰਮ ਨਹੀਂ ਹੈਗਾ ਸੋਭੈ ਸੰਬੰਧ ਹੁਣ ਇਹ ਲੜਾਈ ਜਿਹੜੀ ਆ ਉਹ ਫੈਸਲਾਕੁਨ ਦੌਰ ਚ ਔਰ ਆਖਰੀ ਦੌਰ ਜਿਹੜੀ ਆ ਸ਼ਾਮਲ ਹੋ ਚੁੱਕੀ ਆ ਅਸੀਂ ਬੜੀ ਬੜੀ ਜਲਦੀ ਜਿਹੜਾ ਉਹ ਨਸ਼ਿਆਂ ਉੱਤੇ ਜਿੱਤ ਪ੍ਰਾਪਤ ਕਰਾਂਗੇ ਬਿਲਕੁਲ ਸਾਡਾ ਪ੍ਰਸ਼ਾਸਨ ਜਿਹੜਾ ਉਹ ਲਗਾਤਾਰ ਸਾਡੇ ਚ ਸਕੂਲ ਨੇ ਕਾਲਜ ਨੇ ਯੂਨੀਵਰਸਿਟੀਆਂ ਨੇ ਕੀਆ ਇਹਨੇ ਵਿਦਿਅਕ ادارے ਨੇ ਕਿ ਚਾਹੇ ਉਹ ਮੈਡੀਕਲ ਦੇ ਨੇ ਚਾਹੇ ਉਹ ਆਰਸ ਦੇ ਨੇ ਜਾਂ ਇੰਜੀਨੀਅਰ ਨੇ ਕਿ ਸਾਰੇ ਵਿਦਿਅਕ ਦਾਰਾਂ ਦੇ ਅੰਦਰ ਵੀ ਲੋਕ ਲਹਿਰ ਖੜੀ ਕੀਤੀ ਜਾ ਰਹੀ ਹੈ ਔਰ ਵੱਡੀਆਂ ਜਿਹੜੀਆਂ ਸ਼ਹਿਰਾਂ ਦੀਆਂ ਰੈਲੀਆਂ ਨੇਗੀਆਂ ਹੋ ਰਹੀਆਂ ਨੇਗੀਆਂ ਬੱਚੇ ਪਾਰਟਿਸਪੇਟ ਕਰ ਰਹੇ ਨੇ ਕਿ ਜਾ ਕੇ ਮੈਰਾਥਨ ਜਿਹੜੀਆਂ ਮੈਰਾਥਨ ਹੋ ਰਹੀਆਂ ਨੇਗੀਆਂ ਸ਼ਹਿਰਾਂ ਦੇ ਅੰਦਰ ਉਹਨਾਂ ਮੈਰਾਥਨ ਦੇ ਅੰਦਰ ਜਿਹੜਾ ਹੈਗਾ ਡਰੱਗ ਦੇ ਅਗੇਂਸਟ ਨਸ਼ਿਆਂ ਦੇ ਗੇਂਸ ਸਰੇਹਾ ਜਿਹੜਾ ਉਹ ਹਰ ਕਰ ਕਰ ਕੇ ਪਚਾਇਆ ਜਾ ਰਿਹਾ ਹੈ ਸਰਤਾਸਿੰਮ ਬਾਜਵਾ ਲਗਾਤਾਰਹੀ ਹੈ ਉਹ ਵੱਡੇ ਮਸਲਿਆਂ ਤੇ ਘਰ ਪਾਈ ਜਾਣਗੇ ਕੋਈ ਲੱਗਦਾ ਪੂਰੀ ਕੋਈ ਹੈਪ ਪਾਈਪ ਲੈਂਸ ਦੇਖੋ ਬਾਜਵਾ ਸਾਹਿਬ ਦੇ ਸਮੇਂ ਜਦੋਂ ਉਹਨਾਂ ਦੀ ਕਾਂਗਰਸ ਪਾਰਟੀ ਸੀ ਪੰਜਾਬ ਦੇ ਅੰਦਰ ਉਸ ਸਮੇਂ ਰਜਕੇ ਪੰਜਾਬ ਤੇ ਨਸ਼ਾ ਵੇਚਿਆ ਗਿਆ ਰਜਕੇ ਪੰਜਾਬ ਨੂੰ ਬਰਬਾਦ ਕਰਨ ਦਾ ਯਤਨ ਕੀਤਾ ਉਦੋਂ ਬਾਜਵਾ ਸਾਹਿਬ ਬੜੇ ਨਜ਼ਾਰੇ ਲੈਂਦੇ ਸੀਗੇ ਉਦੋਂ ਉਹਨਾਂ ਨੇ ਇੱਕ ਵੀ ਸਟੈਪ ਨਹੀਂ ਚੱਕਿਆ ਗਿਆ ਹੁਣ ਲਗਾਤਾਰ ਚਾਹ ਮਸਜਿਦ ਛੋਟੀ ਆ ਚਾ ਵੱਡੀ ਆ ਕਿਸੇ ਵੀ ਮਸਜਿਦ ਨੂੰ ਬਖਸ਼ਿਆ ਨਹੀਂ ਜਾਊਗਾ ਸਭ ਦੇ ਇਖਲਾਫ ਕਾਰਵਾਈ ਚੋਰੇ ਵੱਡੇ ਨੂੰ ਉਸਨੇ ਬੁਲਡੋਜ਼ਰ ਬਾਹਰ ਕੰਨੇ ਖੜੀ ਹੋ ਗਿਆ ਉਹ ਮਾਨ ਸਾਹਬ ਖੁਦ ਹੀ ਕਹਿ ਰਹੇ ਨੇ ਕਿ ਤੁਰ ਤੱਕ ਇਹ ਬੁਲਡੋਜ਼ਰ ਚੱਲਣਗੇ ਬਿਲਕੁਲ ਬੜੀ ਜਲਦੀ ਦੇਖੋਗੇ ਕਿ ਵੱਡੇ ਵੱਡੇ ਜਿਹੜੇ ਨਸ਼ਾ ਤਸਕਰ ਨੇਗੇ ਉਹਨਾਂ ਸਾਰਿਆਂ ਦੇ ਖਿਲਾਫ ਕਾਰਵਾਈ ਤੁਹਾਨੂੰ ਦੇਖਣ ਨੂੰ ਮਿਲੇ ਕੋਈ ਨਹੀਂ ਬਖਸ਼ਿਆ ਜਾਊਗਾ ਜੀ ਚਾਹੇ ਕਿਸੇ ਵੀ ਰਾਜਨੀਤਿਕ ਪਾਰਟੀ ਦਾ ਸਾਰੀਆਂ ਰਾਜਨੀਤਿਕ ਪਾਰਟੀਆਂ ਚਾਹੇ ਕੋਈ ਬਿਊਰੋਕ੍ਰੇਸੀ ਆ ਚਾਹੇ ਕੋਈ ਪੁਲਿਸ ਅਫਸਰ ਆ ਚਾਹੇ ਕੋਈ ਸਿਵਲ ਅਫਸਰ ਆ ਚਾਹੇ ਕੋਈ ਪੋਲੀਟੀਸ਼ੀਅਨ ਆ ਜਿਹੜਾ ਵਿਚ ਇਨਵੋਲ ਹੋਇਆ ਉਹਦੇ ਖਿਲਾਫ ਠੋਕ ਕੇ ਕਾਰਵਾਈ ਹੋਈ 31 ਦਾ ਸਮਾਜਿਕ ਕੀਤਾ ਗਿਆ ਪੰਜਾਬ ਉਹ ਕਸ਼ਾਹੂਦ ਕਰਦਾ ਜੀ ਇਸ ਤੋਂ ਬਾਅਦ ਕੋਈ ਨਸ਼ੀਲੀ ਕਾਰਵਾਈ ਕੀ ਕਿਤਾ ਦੇਖਣਾ ਇੱਕ ਮੈਂ ਬਿਲਕੁਲ ਸਮਨ ਇਸੇ ਤਰ੍ਹਾਂ ਹੀ ਹੁੰਦਾ ਹੈ ਐਸਐਸਪੀ ਨੂੰ ਹੁਦਦੇ ਦੇ ਨੇ ਐਸਸੀਓ ਆਦੇਸ਼ ਦੇਤੇ ਨੇ ਪੁਲਿਸ ਨੂੰ ਕਿ ਬਿਲਕੁਲ ਉਸ ਸਮਾਜ ਜਿਹੜੀ ਆ ਤੁਹਾਡੇ ਜਿਹੜਾ ਵੀ ਕੰਸਰਨ ਥਾਣਾ ਹੋਊਗਾ ਪੁਲਿਸ ਸਟੇਸ਼ਨ ਹੋਊਗਾ ਜਿਹਦੇ ਅੰਦਰ ਕੋਈ ਕੇਸ ਪਾਇਆ ਜਾਂਦਾ ਤਾਂ ਉਹਨਾਂ ਪੁਲਿਸ ਅਧਿਕਾਰੀਆਂ ਦੇ ਖਿਲਾਫ ਵੀ ਕਾਰਵਾਈ ਹੋਊ ਉਹਨਾਂ ਦੀ ਜਿਹੜੀ ਬਿਊਟੀ ਆ ਉਹ ਸ਼ਕਤੀ ਦੇ ਨਾਲ ਲਾਈ ਗਈ ਹੈ